ਲਓ ਜੀ ਬਾਬਿਓ, ਅੱਜ ਹੈਗੀ ਸਾਡੇ ਪਿੰਡ ਮੱਸਿਆ ਤੇ ਮੱਸਿਆ ਦੀ ਹੋ ਗਈ ਆ ਤਿਆਰੀ ਫੁੱਲ, ਤੇ ਚੋਬਰ ਵੀ ਪਾਉਂਦੇ ਹੋਏ ਇੱਧਰ ਭੰਗੜਾ। ਦੇਖੋ ਕਿੱਦਾਂ ਸਵਾ ਸਭ ਨਹੀਂ ਸਵਾ ਰੁਪਈਆ ਨੱਚਣ ਡਿਆ ਆ, ਇੱਕ ਰੁਪਈਆ ਨਾਲ ਪੱਚੀ ਪੈਸੇ।
ਨੈਵਰ ਬਹੁਤ ਆ,
ਇੱਧਰ ਵੀਰ ਨੇ ਲਾਇਆ ਚਾਦਰਾ। ਅੱਜ ਦੋ ਰੁਮਾਲ ਲਿਆਂਦੇ ਸੀ ਮੈਂ, ਇੱਕ ਨੀਲੇ ਰੰਗ ਦਾ, ਇੱਕ ਲਾਲ ਦਾ।
ਇੱਕ ਦਾ ਲੱਗਿਆ ਚਾਦਰਾ ਤੇ ਸਾਨੂੰ ਨਾ ਟੈਂਟ ਨਹੀਂ ਲੱਭਾ
ਤੇ ਨੀਲ ਰੁਕ ਜਾ, ਨੀਲਾ ਪਾ ਲਿਆ ਜੇਬੀ ਚ ਤੇ ਲਾਲ ਦਾ ਲਾ ਲਿਆ ਚਾਦਰਾ।
ਤੇ ਚਾਦਰਾ ਇਹਨੇ ਵੀ ਲਾਉਣਾ ਸੀ ਤੇ ਸਾਨੂੰ ਚਾਨਣੀ ਨਹੀਂ ਲੱਭੀ ਕੋਈ।
ਚਿੱਟਾ ਚਾਦਰਾ ਜਿਪਸੀ ਕਾਲੀ ਸ਼ੌਕ ਸੋਹਣੀਏ ਯਾਰਾਂ ਦਾ।
ਚਾਦਰਾ ਵੀਰਾ ਵੀ ਬਹੁਤ ਜ਼ਿੱਦ ਕਰਦਾ, ਪਰ ਕੋਈ ਚਾਨਣੀ ਫ੍ਰੀ ਨਹੀਂ ਲੱਭੀ, ਇਸ ਕਰਕੇ ਹੁਣ
ਕੋਈ ਟੈਂਟ ਵਾਲਾ ਲੱਭਾ ਸਾਨੂੰ।
ਮੇਰਾ ਤਾਂ ਰਮਾਨ ਨਾਲ ਹੀ ਸਰ ਗਿਆ, ਖੁੱਲਾ ਡੁੱਲਾ
ਹਾਂ। ਤੇ ਇਹਦਾ ਰੁਮਾਲ ਨਾ ਸਰ ਗਿਆ,
ਆਹੋ, ਮੁੰਡੇ ਦਾ ਕੱਪੜਾ ਇਹਦੇ ਸਿਰ ਤੇ ਬੰਨਣਾ ਈ ਉਹ
ਵੱਧ ਗਿਆ ਉੱਚ
ਰੁਮਾਲ ਦੇ ਵਿੱਚੋਂ ਵੀ ਕੱਪੜਾ ਵੱਧ ਗਿਆ, ਉਹਦੇ ਦੋ ਟੀ-ਸ਼ਰਟਾਂ ਇਹਦੀਆਂ ਬਣ ਜਾਣੀਆਂ ਮੈਨੂੰ ਲੱਗਦਾ ਹੈ।
ਉਹ ਦੋ ਪੌਣੇ ਦੋ ਪੌਣੇ ਬਣਾ ਲਿਆ, ਦੋ ਪੌਣੇ ਪੌਣੇ ਦੋ ਪੌਣੇ।
ਬਹੁਤ ਸਿਰਾ ਉਹਦਾ। ਦੱਸਿਓ ਵੀ ਵੀਰ ਕਿੱਦਾਂ ਦਾ ਲੱਗਦਾ, ਸਹੀ ਸਹੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸਿਆ ਵੀ ਹੋਰ ਚਾਦਰਾ ਕਿਹੜਾ ਬਦਲ ਕੇ ਲਾ ਦੇ।
ਗਰਮੀ ਵੀ ਲੱਗਦੀ, ਚਾਦਰ ਥੱਲੇ ਤਾਂ ਨਹੀਂ ਲੱਗਦੀ, ਸਿੱਧੀ ਹਵਾ ਪੈਂਦੀ ਹੋਣੀ ਥੱਲੇ।
ਤੋਂ। ਮੈਂ ਕਿਹਾ ਖੁੱਚਾਂ ਠੰਡੀਆਂ ਠਾਰ ਹੋਈਆਂ ਪਈਆਂ,
ਕਹਿੰਦੇ ਹਨੇਰੀ ਆਈ ਹੋਰ ਨਾ ਸਾਰਾ ਕੁਝ ਉੱਡਿਆ ਹੀ ਫਿਰ
ਕੈਪਰੀ ਪਾਈ ਆ ਥੱਲੇ।
ਹੈਂ। ਅੱਛਾ ਫੇਰ ਠੀਕ ਆ ਕੋ ਭਰਾਵਾ, ਹੋਰ ਨਾ ਮੁੜ ਕੇ।
ਪਿੰਡਾਂ ਦੇ ਪਿੰਡ ਗਵਾਹ ਹੋ ਜਾ।
ਲਓ ਜੀ, ਛੇ ਫੁੱਟ ਦਾ ਚੋਬਰ ਕਿੱਥੇ ਆ ਉਹ ਚਾਦਰੇ ਵਾਲਾ?
ਔਰ
ਮੇਲਾ ਸਾਰਾ ਹੀ ਅੱਜ ਚਾਦਰੇ ਵਾਲੇ ਹੀ ਤੁਰਿਆ ਫਿਰਦਾ। ਤੇ ਆ ਵੀਰ
ਲੋਕੀ ਕਹਿੰਦੇ ਸੇਵਾ ਵੀ ਕਰਦਾ, ਨਾਲ ਨਾਲ ਹੁੰਜੀ ਜਾਂਦਾ ਸਭ ਕੋ ਝਾੜੂ ਫੇਰਨ ਦਾ ਨਾਲ ਨਾਲ।
ਹਾਂ ਅੱਜ ਇੱਥੇ ਹੁੰਜੀ ਆ। ਪੁਰਾਣੇ ਤੁਹਾਨੂੰ ਦੱਸਿਓ ਕਿਹੜੇ ਕਿਹੜੇ ਵੀਰ ਨੂੰ ਜੋਗਰਾਜ ਗੁੱਗੂ ਗਿੱਲ ਦੀ ਯਾਦ ਆਈ ਆ, ਉਹ ਵੀ ਦੱਸਿਓ ਸਾਰੇ ਜਣੇ ਕਿ ਨਹੀਂ।
ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਆ।
ਬਾਡੀਗਾਰਡ ਦੇਖੋ ਨਾਲ ਇਹਨੇ ਕੱਡਾ ਰੱਖਿਆ ਪ੍ਰਧਾਨ ਨੇ ਹੈਂ। ਆ ਆ ਬਾਡੀਗਾਰਡ, ਜੇ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ, ਖਰਚਾ ਕੋਈ ਨਹੀਂ, ਰਾਸ਼ਨ ਹੀ ਖਾਂਦਾ ਆ ਪੰਦਰਾਂ ਵੀਹ ਕਿਲੋ।
ਆਈ ਜ਼ਰੂਰ ਆਈਓ ਉੱਥੇ ਕਿੱਥੇ
ਖਾੜਾ ਆ ਅੱਜ ਉਹ ਪਰਲੇ ਪਾਸੇ ਜਿੱਧਰ ਪ੍ਰਸ਼ਾਦ ਦਾ ਲੰਗਰ ਆ, ਤੇ ਇੱਥੇ ਦਾਰੂ ਦਾ
ਉੱਥੇ ਆ।
ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਆਡੀਅੰਸ ਸੌ ਗਈ ਹੋਣੀ।
ਪ੍ਰਸ਼ਾਦ ਆ। ਸਾਰੀ ਆਡੀਅੰਸ ਆ, ਖਾੜਾ ਸਾਰਾ ਲੱਗਣਾ ਕਿੱਦਾਂ ਦਾ
ਸੁੱਤੇ ਪਏ ਦੇਖਦੇ ਖਾੜਾ, ਸੁੱਤੇ ਪਏ ਦੇਖਣਾ ਬੜਾ ਖਾੜਾ।
ਉਹ ਲੰਬੜ ਕਿੱਥੇ ਰਹਿ ਗਿਆ?
ਖਾੜਾ ਬਹੁਤ ਵਧੀਆ ਲੈ ਹੈਂ।
ਮਾਲ ਲੈਣ ਗਿਆ ਨਾ, ਗਰਮੀ ਲੱਗਦੀ ਨਾ, ਗਰਮੀ ਲੱਗਦੀ ਪਈ।
ਲਓ ਜੀ ਹੁਣ ਰੁਮਾਲ ਬੰਨ ਲਈਏ, ਬਾਬੇ ਜਗ੍ਹਾ ਆ ਕੇ ਫਨ ਸ਼ਾਨ ਹੋ ਗਿਆ ਵਾਧੂ।
ਜਿਹੜੇ ਇਹਦੇ ਬਾਜੇ ਵਾਲੇ ਹੋਣੇ, ਉਹਨਾਂ ਦਾ ਬਾਜਾ ਵੱਜਾ ਹੋਣਾ, ਉਹ ਵਜਾਉਣਗੇ।
ਤੇ ਹੁਣ ਹੂੰ
ਮੈਂ ਕਿਹਾ ਬਾਜਾ ਪਹਿਲੇ ਵੱਜਣੇ ਸੌਣ ਵਾਲੇ।
ਆ ਚੱਕੋ ਇੱਕ, ਇਹਨੂੰ ਅੱਜ ਇਹਦੀ ਬਹੁਤ ਲੋੜ ਆ, ਆ ਚੀਜ਼ ਦੀ, ਪੰਪ ਦੀ ਬਹੁਤ ਲੋੜ ਆ ਭਾਈ। ਪੰਪ ਆ ਟੂਟੀ ਆ ਜੂਗੀ
ਇਹ ਪੰਪ ਦੇਣ ਦਾ ਲੋਕਾਂ ਨੂੰ ਕਿੱਦਾਂ।
ਜੀ, ਇੱਕ ਆ ਪੁੜੀ ਦਊਂਗੇ। ਉਹ ਬੰਦਾ ਮਾਰਨਾ ਸੀ ਆ ਲਾਲ ਰੰਗ ਦਾ ਚਾਦਰੇ ਵਾਲਾ ਹੈ, ਚੂਹਾ ਯਾਰ
ਚੂਹਾ ਆ ਇੱਥੇ, ਚੂਹੀ ਆ, ਛੋਟੀ ਜੀ ਚੂਹੀ ਆ।
ਆਂਦੇ ਸਾਰ ਹੀ ਖਤਮ।
ਆਉਂਦੇ ਸਾਨੂੰ ਖਾਂਦੇ ਸਾਰੀ।
ਖਤਮ ਖਾਂਦੇ ਸਾਰੀ, ਜੇ ਉਹ ਭੱਜ ਗਿਆ ਚਾਦਰਾ ਛੱਡ ਕੇ।
ਕੋਈ ਗੱਲ, ਥੋੜੀ ਦੇਰ ਬਾਅਦ ਆ ਜਾਏਗਾ।
ਠੀਕ ਆ। ਵੀਰ ਨੂੰ ਪੁੱਛਣ ਲੱਗ ਪਏ ਚਾਦਰਾ ਕਿੱਥੋਂ ਲਿਆ, ਚਾਦਰਾ ਕਿੱਥੋਂ ਲਿਆ। ਸਾਰੇ ਪੁੱਛਦੇ ਆ ਵੀਰ ਕਿੱਥੋਂ ਲਿਆ ਚਾਦਰਾ। ਕਹਿੰਦੇ ਤੈਨੂੰ ਵੀ ਲੈ ਦਾਂਗੇ, ਕੋਈ ਗੱਲ ਨਹੀਂ। ਲੈ ਵੀ ਚਾਦਰੇ ਨਾਲ ਧੰਨ ਧੰਨ ਹੋ ਗਏ ਅੱਜ ਵੀਰ ਦੀ।
ਕਿ ਨਹੀਂ? ਚਾਦਰੇ ਦਾ ਪੁੱਛਦੇ ਸਾਰੇ ਜਾਣੇ।
ਹਾਂਜੀ ਹਾਂਜੀ, ਚਾਦਰੇ ਦਾ। ਹਲੋ ਜੀ।
ਲੈ ਵੀ ਚਾਹ ਵਾਲੀਆਂ ਬਾਟੀਆਂ ਮੰਗਾ ਲਈਆਂ ਆ। ਚਾਦਰਾ ਹੀ ਚਾਦਰਾ ਹੋਣ ਡਈ ਅੱਜ, ਚਾਦਰਾ ਹੀ ਚਾਦਰਾ। ਸੱਬੇ ਵੀਰ ਦੇ ਲੈਂਟਰ ਤੇ ਜ਼ਰੂਰ ਪਹੁੰਚਿਓ ਜੀ, ਚਾਦਰਾ ਲਾਇਆ ਸੱਬੇ ਵੀਰ ਦੇ ਲੈਂਟਰ ਤੇ।
ਖੁੱਡੇ ਦੇ ਖੁੱਡੇ ਦੇ ਲੈਂਟਰ ਦੇ, ਖੁੱਡੇ ਦੇ ਲੈਂਟਰ ਦੇ, ਖੁੱਡੇ ਦੇ।
ਹੈਂ, ਖੁੱਡੇ ਦੇ ਲੈਂਟਰ ਤੇ। ਲਓ ਜੀ, ਬਾਬਾ ਜੀ ਵੀ ਆਪਾਂ ਨੂੰ ਟੱਕਰ ਗਏ ਆ ਪਿੰਡ ਜੱਲੋਵਾਲ ਤੋਂ ਬਾਬਾ ਜੀ। ਤੇ ਕੀਰਤਨ ਵੀ ਬਾਬਾ ਜੀ ਕਰਦੇ ਆ ਤੇ ਪਾਠ ਵੀ ਕਰਦੇ। ਬਾਬਾ ਜੀ, ਕੀਰਤਨ ਜਥਾ ਕਿਹੜਾ ਆਪਣਾ?
ਮਾਧੋਪੁਰ ਜੱਲੋਵਾਲ ਵਾਲੇ ਭਾਈ ਜਗਜੀਤ ਸਿੰਘ ਜੀ।
ਹਾਂਜੀ, ਤੇ ਇਹਦਾ ਮਤਲਬ ਸਾਡਾ ਬਾਬਿਆਂ ਨਾਲ ਵੀ ਪਿਆਰ ਆ ਕਿ ਨਹੀਂ ਬਾਬਾ ਜੀ? ਆ ਸਾਰਿਆਂ ਨਾਲ ਪਿਆਰ ਆ ਤੇ ਵਧੀਆ ਬਾਬਾ ਕੀਰਤਨ ਕਰਦਾ, ਵਧੀਆ ਪਾਠ। ਸੰਪਰਕ ਵੀ ਬਾਬੇ ਨਾਲ ਜਰੂਰ ਜੱਲੋਵਾਲ ਕਰ ਲਈਓ। ਚੰਗਾ ਬਾਬਾ ਜੀ, thank you, ਬਹੁਤ ਬਹੁਤ ਮਿਹਰਬਾਨੀ, ਫਤਿਹ। ਆਪਾਂ ਮੱਥਾ ਟੇਕ ਲਿਆ ਤੇ ਪ੍ਰਸ਼ਾਦ ਲੈਣ ਆ ਗਏ ਆ। ਤੇ ਬਾਬਾ ਜੀ ਪ੍ਰਸ਼ਾਦ ਦਿੰਦੇ ਆ ਜੀ। ਲਓ ਜੀ, ਸਾਡੇ ਸਰਦਾਰ ਭਾਜੀ ਵੀ ਫੈਨ ਹੋ ਗਏ ਆ ਵੀਰ ਦੇ। ਅੱਜ ਬਲੌਗ ਹੀ ਇੱਥੇ ਅੱਜ ਅੱਜ ਬਲਾ ਬਲੌਗ ਹੀ ਮੈਨੂੰ ਲੱਗਦਾ ਇੱਥੇ ਬਣ ਜਾਣਾ ਸਾਰਾ।
ਇਹ ਕਲਾਸ ਫੋਲੋ ਭਾਈ, ਮੇਰੇ ਕਲਾਸ ਫੈਲੋ ਆ, ਇੱਥੇ ਪੜੇ ਆ,
ਭਾਈ ਬੱਚੇ ਨੂੰ ਨਾ ਕਰੀ। ਉਹ ਵੀ ਇਹ ਚਾਦਰੇ ਦੀ ਤਾਰੀਫ ਕਰਦੇ ਆ।
ਅਸੀਂ ਇਕੱਠੇ ਪੜੇ ਨਾਲੇ ਡੇਲੀ।
ਉਹ ਦਵਾਈਆਂ ਦਾ ਕੈਂਪ ਵੀ ਬਹੁਤ ਲਾਇਆ ਹੁੰਦਾ ਸਾਡੇ ਇੱਥੇ ਤਾਂ ਆਪਣੇ ਨਾਲ ਲਾਇਆ ਹੁੰਦਾ ਦਵਾਈਆਂ ਦਾ ਫ੍ਰੀ ਕੈਂਪ। ਦਵਾਈਆਂ ਦਾ ਫ੍ਰੀ ਕੈਂਪ ਮੱਸਿਆ ਤੇ ਲਾਇਆ ਹੁੰਦਾ ਵੀਰ ਨੇ, ਉਹ ਉੱਥੇ ਆਪਣੇ ਮੇਨ ਗੇਟ ਤੇ ਬਾਬਾ ਕਾਹਨ ਦਾ ਜਗ੍ਹਾ ਤੇ ਕਾਲਾ ਸਿੰਘ ਆ। ਚਲੋ
ਉਹ ਪਰੇ ਪਰੇ ਕਾਹਤੋਂ ਰਹਿਣ ਦਿਆ ਜੀ? ਇਹ ਕੀ ਵਜ੍ਹਾ ਕੀ ਨਹੀਂ ਪਰੇ ਰਹਿਣ ਦੀ ਭਾਜੀ? ਮੈਨੂੰ ਇਹ ਇਹ ਗੱਲ ਦਾ ਪਤਾ ਕਰ।
ਹੈਂ, ਆ ਬੋਡੀਗਾਰਡ ਤੇਰਾ ਪਰੇ ਤੁਰਿਆ ਫਿਰਦਾ ਆ,
ਹਨਾ ਮੇਰੇ ਭਾਵੇਂ ਕੋਈ ਗੋਲੀ, ਕੌਣ ਜ਼ਿੰਮੇਵਾਰ ਆ? ਤੈਨੂੰ ਮੈਂ ਤਨਖਾਹ ਕਾਹਦੀ ਦਿੰਦਾ ਹੈ?
ਇਹਦੇ ਇਹਦੇ ਗੋਲੀ ਮਾਰ ਜਵੇ ਭਾਵਾਂ ਕੋਈ। ਹੈਂ,
ਤੂੰ ਖੜਾਕੇ ਨਾ ਮਰ ਜਾਣਾ, ਮੈਂ ਗੋਲੀ ਨਾ।
ਲੈ ਬਾਬਿਓ, ਇੱਥੇ ਆਪਣੇ ਬਾਬੇ ਦਾ ਪ੍ਰਸ਼ਾਦ ਲੰਗਰ ਹਾਲ ਪੱਕਦਾ ਜੀ।
ਇਹ ਆ ਲੰਗਰ ਹਾਲ, ਲੰਗਰ ਪੱਕਦਾ ਇੱਥੇ ਬਾਬਾ ਜੀ ਦਾ। ਜੈਕਾਰਾ ਬਾਬੇ ਕਾਹਨ ਦਾ ਉਹ ਸਾਡੇ ਦਰਬਾਰ ਕੀ ਜੈ।
ਆ ਉਹ ਬਾਬਾ ਜੀ ਦਾ ਲੰਗਰ ਰੱਖਤਾ ਹੀ ਉਹ। ਇੱਧਰ ਦੇਖ ਲਓ ਫੁਲਕਾ ਬਣਦਾ ਬਾਬਾ ਜੀ ਦਾ। ਧੰਨ ਧੰਨ ਬਾਬਾ ਕਾਹਨ ਦਾਸ ਜੀ ਦੇ ਡੇਰੇ ਤੇ ਪੰਜ ਸੱਤ ਲੋਹਾਂ ਚੱਲਦੀਆਂ ਜੀ ਬਾਬੇ ਦੇ ਦਰਬਾਰ ਤੇ।
ਉਹ ਇੱਧਰ ਜਿੰਦਾ ਲਾਤਾ, ਹੁਣ ਉੱਧਰ ਬਾਹਰ ਨਹੀਂ ਜਾ ਸਕਦੇ।
ਕੀਰੀ ਓਏ ਵੱਡੀ ਦੰਦੀਆਂ ਚਾਰ ਕੋਏ ਇਹਦੇ ਦੰਦ ਬਾਬਾ ਜ਼ਹਿਰੀਲੇ ਆ।
ਤੂੰ ਹੀ ਨਹੀਂ ਨਹੀਂ, ਤੁਸੀਂ ਦੋਵਾਂ ਨੇ ਤਾਂ ਥੱਲਿਓਂ ਦੀ ਚੱਲ ਜਾਣਾ ਮੈਨੂੰ ਲੱਗਦਾ। ਵੇਲ ਉਨਾ ਕੁ ਤਾਂ ਹੈਗਾ ਵੀਰੇ, ਉਹਦੇ ਥੱਲਿਓਂ ਦੀ ਵੜ ਜਾਓ ਤੁਸੀਂ।
ਔਰੇ ਉਹਨੂੰ ਤੁਰ ਤੇਰੀ ਇਹਦੀ ਢੱਡ ਇਹਦੀ ਢੁੱਡ ਮਰਾਈਏ।
ਹੈਂ? ਉਹ ਯਾਰ ਢੁੱਡ ਮਾਰ ਭਲਵਾਨਾ, ਢੁੱਡ ਮਾਰ ਵਿੱਚ ਇੱਕ ਬੂਆ ਧੰਨ।
ਮਾੜਾ ਜਿਹਾ ਇੱਥੋਂ ਪੈਟਰੋਲ ਦਾ ਤੂੰਬਾ ਤੇਰੇ ਲਾ ਦਨੇ, ਭੱਜਾ ਹੀ ਆ ਫਰਾਕ ਦੇਣੀ ਵੱਜ ਪਵੇ, ਕੋਲੇ ਪੂਲੇ ਪੱਟੇ ਜਾਣ ਵਾਲੀ ਸਾਰੇ।
ਐਡਾ ਆਸਾਨ ਬੰਦਾ ਲਿਆਂਦਾ ਤਾਂ ਫੇਰ ਵੀ ਪਿੱਛੇ ਪਿੱਛੇ ਰਹਿੰਦਾ, ਕੁਛ ਨਹੀਂ ਹਾਲ ਯਾਰ ਇਹਦਾ।
ਸਾਡੀ ਵੀਡੀਓ ਬਣਾ ਕੇ ਨੈਟ ਤੇ ਪਾ ਦੇ।
ਆ ਤੇਰੇ ਸਵਾਦ ਕਰਤੇ ਜਦੋਂ ਚਾਦਰੇ ਮਗਰ ਆਇਆ, ਬਲੈਤੀਏ ਦਾ ਭੁਲੇਖਾ ਪਵਾਇਆ ਤੇ ਨਾਲ ਦੇ ਕੁਛ ਉਹਨਾਂ ਨੂੰ ਵੀ। ਆਹ ਦੇ ਤੋਬਾ ਤੋਬਾ ਮੇਰੇ ਮਾਲਕਾ ਸਾਏ।
ਉੱਥੋਂ ਨਾ ਬਾਬੇ ਤੋਂ ਬਲੈਤੀਆ ਉਹ ਖਾਣਾ ਖਾ ਬਲੈਤੀਆ।
ਉਹ ਚਾਦਰਾ ਖਿੱਚ ਲੋ ਇਹਦਾ ਚਾਦਰਾ।
ਹਾਰ ਪਾਈ ਜਾਨੀ ਗੱਲ ਚ ਲੈ।
ਲੈ ਜੀ, ਇਹ ਬਾਬੇ ਦੀ ਕੁਟੀਆ ਆ ਤੇ ਇੱਥੇ ਹਨਾ ਮਕਈ ਵੀਰ ਕਹਿੰਦੇ ਹੁੰਦੇ ਆ ਵੀ ਜਿੱਦਾਂ ਗੁਰਦੁਆਰਾ ਪਰਲੀ ਸਾਈਡ ਤੇ ਆ ਧੰਨ ਧੰਨ ਬਾਬਾ ਕਾਹਨ ਦਾ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨਾ ਤੇ ਉਹ ਇੱਥੇ ਬਾਬੇ ਦਾ ਪ੍ਰਸ਼ਾਦ ਚੜਾਉਂਦੇ ਆ ਤੇ ਬਹੁਤ ਜ਼ਿਆਦਾ।
ਕੀ ਆ
ਹਾਂ ਦੱਸਿਓ ਕਿੱਦਾਂ
ਪਸੈਲਟੀ
ਬਹੁਤ ਲੱਗਣ ਆ, ਸੋਹਣਾ ਬਹੁਤ ਲੱਗਣ ਦਿਆ।
ਕੀ ਲੱਗਣ ਡਿਆ? ਹਾਏ ਓਏ,
ਪਸੈਲਟੀ ਕੇ ਸੁਣਨੇ ਆ ਭਰਾ ਦੀ ਗੱਲ।
ਮੇਰੇ ਸੋਹਣੇ ਆ।
ਨਹੀਂ ਨਹੀਂ ਇਹ ਤੇ ਗੱਲ ਸਹੀ। ਚਾਦਰਾ
ਵੀ ਕਰਕੇ ਜਾਇਓ ਮੁੰਦਰਾ ਵਾਲਿਓ।
ਆ ਚਾਦਰਾ ਵਧੀਆ ਲੱਗਦਾ ਤਾਂ
ਬਹੁਤ ਘੈਂਟ ਤੁਸੀਂ ਵੀ ਬੰਨਦੇ ਤੁਹਾਨੂੰ ਬਹੁਤ ਸੋਹਣਾ ਲੱਗਣਾ, ਬਾਕੀ ਤੁਸੀਂ ਇਦਾਂ ਵੀ ਸਿੰਪਲ ਹੀ ਵਧੀਆ ਲੱਗੇ।
ਆ ਸਵਾਦ ਕਰਤਾ। ਚਲੋ ਆਜੋ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਧੰਨ ਧੰਨ ਬਾਬਾ ਕਾਹਨ ਦਾਸ ਦੀ ਜਗ੍ਹਾ।
ਆ ਪਹਿਲੇ ਮੱਸੇ ਤੇ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਤੇਰਾ ਯਾਰ। ਇੱਧਰ ਆ ਹੁਣ, ਅੰਦਰ ਅੰਦਰ ਵੜਿਆ ਹੋਇਆ ਮੂੰਹ ਚੱਕ ਕੇ। ਵਾਹ, ਬਾਬਾ ਕਾਹਨ ਦਾਸ ਦੀ ਜਗ੍ਹਾ ਤੇ ਹਰ ਤਰ੍ਹਾਂ ਦਾ ਪ੍ਰਸ਼ਾਦ ਦੇਖ ਲਓ, ਜਿਨ੍ਹਾਂ ਵੀਰਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ,
ਸਾਡੇ ਮੇਨ ਸੇਵਾਦਾਰ ਬਾਬਾ ਜੀ।
ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ, ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ।
ਲਓ ਜੀ, ਜਿਨ੍ਹਾਂ ਵੀਰਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜਿਨ੍ਹਾਂ ਵੀਰਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਸਾਰੇ ਜਣੇ ਇੱਥੇ ਜਗ੍ਹਾ ਤੇ ਆਉਂਦੇ ਆ। ਇਹ ਵੱਖ ਬਣਾਈ ਆ, ਜਿੱਦਾਂ ਉਧਰਲੇ ਪਾਸੇ ਗੁਰਦੁਆਰਾ, ਇਹ ਸਾਈਡ ਤੇ ਆ। ਤੁਹਾਨੂੰ ਹੋਰ ਵੀ ਦਿਖਾਉਨੇ ਆ। ਤੇ ਕਈ ਵੀਰ ਇੱਥੇ ਲਾਗੇ ਛਾਗੇ ਵਾਲੇ ਆ ਕੇ ਪੱਕੇ ਵੀ ਰਹਿੰਦੇ ਆ। ਤੁਹਾਨੂੰ ਇਹ ਵੀ ਦੱਸ ਦਈਏ ਵੀ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਇਨਸਾਨ ਹੁੰਦੇ ਆ, ਕਈ ਸਿਰਫ ਜਿਹਦਾ ਪ੍ਰਸ਼ਾਦ ਨੂੰ ਜ਼ਿਆਦਾ ਵੀ ਪੀ ਲੈਂਦੇ ਆ। ਤੁਹਾਨੂੰ ਸਿੱਧੀ ਗੱਲ ਦੱਸਾਂ, ਜਿੱਦਾਂ ਉਹ ਮੇਰੇ ਵੀਰ ਤੇ ਹੁਣ ਜ਼ਿਆਦਾ ਪੀਤੀ ਆ ਧੁੱਪੇ ਵਿਚਾਰਾ, ਉਹ ਹਲਟੀ ਨੂੰ ਕਿੰਨਾ ਚਿਰ ਹੋ ਗਿਆ ਲੱਗਾ ਮੱਥਾ ਵੀ ਪਤਾ ਨਹੀਂ ਕੀ ਕਰ ਡਿਆ, ਗੇੜਨ ਵੀ ਡਿਆ ਸੀ ਅੱਗੇ, ਹਲਟੀ ਨੂੰ ਗੇੜੀ ਵੀ ਜਾਂਦਾ ਸੀ। ਆਹ ਦੇਖ ਲਓ ਸਾਰੇ ਪ੍ਰਸ਼ਾਦ ਬਾਬੇ ਦਾ। ਚਲਾ ਜੀ। ਦੇਸੀ ਦਾ ਵੀ ਪ੍ਰਸ਼ਾਦ ਇੱਥੇ ਚੜਦਾ ਵੀਰੇ, ਦੇਸੀ ਦਾ ਵੀ।
ਆ ਵੀ ਪਾਉ ਇਹਨੂੰ ਮੋਬਾਈਲ ਨੂੰ, ਆ ਮੋਬਾਈਲ ਨੂੰ ਦੇਖ ਇੱਧਰ। ਇਹ ਯਾਰ ਪਾ ਦੇ ਥੋੜੀ ਜਿਹੀ ਇਹਨੂੰ ਕਹਿ
ਬਾਬਾ ਜੀ, ਉਹ ਪਿੱਛੇ ਤਾਈ ਜਾਣੇ ਬਹੁਤ
ਇੱਧਰ ਪਾ ਦੇ ਯਾਰ। ਹੈਲੋ ਭਾਊ,
ਪਿੱਛੇ ਤਾਈ ਜਾਣੇ ਆ, ਪਿੱਛੇ ਤਾਈ ਜਾਣੇ ਆ।
ਢੱਕਣ ਵੀ ਵਿੱਚ ਹੀ ਸਾਈਡ ਤੋਂ। ਆਹ ਦੇਖੋ ਸਾਡਾ ਛੋਟਾ ਸੇਵਾਦਾਰ ਇਹ ਵੀ ਪ੍ਰਸ਼ਾਦ ਦੀ ਸੇਵਾ ਕਰਦਾ। ਚਲੋ ਜੀ, ਹੁਣ ਤੁਹਾਨੂੰ ਦੂਜੀ ਆਪਾਂ ਦਰਸ਼ਨ ਕਰਾਉਨੇ ਆ। ਦੋ ਜਗ੍ਹਾ, ਇਹ ਨਵੀਂ ਜਗ੍ਹਾ ਬਣੀ ਆ ਇੱਕ, ਮਤਲਬ ਪਹਿਲਾਂ ਦੀ ਪੁਰਾਣੀ ਜਗ੍ਹਾ ਜਿਹੜੀ, ਤੇ ਉਧਰ ਜਾ ਕੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਸਾਰਾ। ਕਰਦੇ ਆ ਗੱਲਾਂ ਬਾਤਾਂ ਹਿਸਾਬ।
ਵੀਡੀਓ ਬਣਾਈ ਦਾਨ ਵੀ ਕਰਜਾ ਕੋਈ।
ਦਾਨ ਕਰਦੇ ਆ, ਉਹਦੇ ਹਾਰ ਪਾ ਦੇ ਚਾਦਰੇ ਵਾਲੇ ਦੇ,
ਹੁਣ ਇਹ ਤੂੰ ਹੁਕਮ ਕਰ, ਮੈਂ ਦੋਵੇਂ ਹੱਥ ਪਾ ਦੂੰਗੀ।
ਪਾ ਦੇ ਪਾ ਦੇ
ਉਹਨੇ ਕਿਹਾ
ਪਾ ਦੇ ਪਾ ਦੇ
ਉਹਨੇ ਕਿਹਾ ਤਾਂ ਕਰਕੇ ਪਾਇਆ ਤੇ ਹਾਰ।
ਪਵਾ ਲਾ ਪਾ ਲਾ ਹੁਣ।
ਵੀਡੀਓ ਬਣਾਈ ਚੱਲ।
ਵੀਡੀਓ ਨਾ ਬਣਾ, ਵੀਡੀਓ ਤੇ ਕੀ ਹੋ ਚੱਲਾ ਆ?
ਨਹੀਂ, ਵੀਡੀਓ ਬਣਾ ਦੇ, ਜਿਆਦੀਆਂ ਵਾਇਰਲ ਹੋ ਜਾਣਾ
ਉਹ ਬਾਹਰ ਲੈ ਆ।
ਇਹਨਾਂ ਨੇ ਕਹਿਣਾ ਵੀਡੀਓ ਬਣਵਾਉਂਦੀਆਂ ਫਿਰਦੀਆਂ ਆ।
ਕੀ ਹਾਲ ਆ ਜੀ? ਹੋਰ ਕਿੱਦਾਂ ਸਿਹਤਾਂ? ਹੋਰ ਕਾਇਮ ਆ? ਗਲਾਸੀ ਜੇਬੀ ਜੀ ਰੱਖੀ ਆ।
ਵਾਰੀ ਮੇਰੀ ਆ, ਵਾਰੀ ਮੇਰੀ ਆ।
ਹੈਂ? ਆਇਆ ਉਧਰੋਂ ਤੈਨੂੰ ਤੇ ਪਵਾ ਦਿੰਨੇ ਆ, ਆ ਜਾ। ਇੱਧਰ ਤਾਂ ਔਖਾ ਆ। ਮੇਲਾ ਸਾਰਾ ਹੀ ਲੁੱਟਿਆ ਚਾਦਰੇ ਨੇ, ਮੇਲਾ ਲੁੱਟ ਲਿਆ ਸਿੰਗਰ ਨੇ। ਉਹ ਲੈ ਜਾਓ ਚਾਦਰਾ, ਲਾ ਦੋ ਇਹਦਾ ਚਾਦਰਾ, ਖਿੱਚੋ ਖਿੱਚੋ ਜੇ ਨਹੀਂ ਮੰਨਦਾ।
ਗਾਣਾ ਬਣਾ ਘਰ ਦੇ ਜੀਆਂ ਨੇ ਕਹਿਣਾ।
ਉਹ ਚੱਲ, ਉਹ ਉਹ ਸਿੰਗਰ ਭੱਜ ਗਿਆ ਓਏ, ਸਿੰਗਰ ਭੱਜ ਗਿਆ, ਉਹ ਸਿੰਗਰ ਭੱਜ ਗਿਆ। ਦੇ ਕੇ ਜਾਂਦੇ, ਰੁਕ ਜਾ ਯਾਰ। ਇਹਨਾਂ ਨੇ ਕੱਪੜੇ ਲਾਹੁਣ ਤੇ ਜਾਂਦੀਆਂ, ਬੜਾ ਔਖਾ ਕਰਦੀਆਂ ਆ। ਸਿੰਗਰ ਭੱਜ ਕੇ ਭੱਜਿਆ, ਕਿੱਥੇ ਆ ਉਹ ਸਿੰਗਰ ਵੀ ਲੱਭ ਲੋ। ਆ ਦੂਜੀ ਜਗ੍ਹਾ ਆਪਣੀ ਦੇ ਪੇਟੀਆਂ ਦੇ ਪੇਟੀਆਂ ਆਉਣ ਡੀਆਂ ਬਾਬੇ ਦੇ। ਪਕੌੜਿਆਂ ਦਾ ਵੀ ਲੰਗਰ ਚੱਲਣ ਡਿਆ, ਪਕੌੜਿਆਂ ਦਾ ਵੀ, ਪਕੌੜਿਆਂ ਦਾ ਵੀ ਲੰਗਰ।
ਮੋਬਾਈਲ ਮੂੰਹ ਦਾ ਧਿਆਨ ਰੱਖਿਓ।
ਬਾਬਾ ਕਾਹਨ ਦਾਸ ਦੀ ਦੂਜੀ ਜਗ੍ਹਾ ਦੇਖ ਲਓ।
ਘਰ ਦੀ ਨਹੀਂ ਗੱਲ ਆਉਂਦੀ, ਟਾਈਮ ਰੱਖਿਆ ਅਗਲਿਆਂ ਨੇ,
ਘਰੋਂ ਦੇਣਾ ਹੋਵੇ ਤਾਂ ਫੇਰ ਵੀ ਆ ਯਾਰ।
ਅਗਲਿਆਂ ਨੇ ਟਾਈਮ ਰੱਖਿਆ ਹੁੰਦਾ ਉਸਤਾਦ ਜੀ।
ਆ ਬਾਬੇ ਬੈਠੇ ਅਰਦਾਸ ਕਰਦੇ ਆ ਇਹ ਸਾਰੇ ਜਣੇ, ਮੇਲੇ ਵਾਲੇ ਦਿਨ ਹੁੰਦੇ ਆ ਵੀਰ। ਚੱਕ ਬੂਟ ਲਾ ਕੇ ਭਰਾ ਦਈਏ ਤੈਨੂੰ ਵੀ ਬਾਬੇ ਦਾ ਪ੍ਰਸ਼ਾਦ। ਇਹ ਕਰਦੇ ਇਹਨੂੰ ਐ ਇੱਥੇ, ਠੀਕ ਆ, ਬਸ ਠੀਕ ਆ।
ਜੇ ਰਾਹ ਜਗ੍ਹਾ ਭਿੰਦੇ ਨੂੰ ਫੋਨ ਲਾਉਣਾ ਸੀ।
ਆਹੋ, ਬਾਅਦ ਚ ਫੋਨ ਲਾ ਲਈ ਜੇ ਦੁਬਾਰਾ ਫੇਰ ਆਊ। ਹੁਣ ਤੁਸੀਂ ਛੱਡਿਆ ਹੀ ਨਹੀਂ ਦੁਬਾਰਾ ਆਉਣ ਜੋਗਾ।
ਕੀ ਭਰਾਵਾ ਕਲਾਕਾਰ ਨਿਕਲਾਣਾ ਕਹਿੰਦਾ ਭਾਜੀ
ਕਿਹਨੂੰ ਟੀਵੀ 'ਚ ਦੇਖਿਆ? ਤੇਰੀਆਂ ਵੀਡੀਓ ਦੇਖਦਾ ਰਿਹਾ ਬਾਬਾ। ਚੈਨਲ ਸਬਸਕ੍ਰਾਈਬ ਕਰ ਲਓ ਵੀਰ ਦਾ, ਲਾਲ ਚਾਦਰਾ। ਸਾਰਿਆਂ ਨੇ ਲਾਲ ਚਾਦਰਾ ਸਬਸਕ੍ਰਾਈਬ ਕਰਨਾ। ਆ ਆ ਗਿਆ ਜੋ ਇਹ ਵਧੀਆ ਵਧੀਆ ਇੱਥੇ ਸ਼ਰਟਾਂ ਸਾਰਾ ਕੁਝ ਮਿਲਦਾ।
ਇਹ ਹੈਗਾ ਸ਼ੋਲਡਰ ਸ਼ੋਰੂਮ।
ਇਹ ਹੁਣ ਬਾਜ਼ਾਰ ਹੀ ਬਣ ਗਿਆ ਵੀਰੇ।
ਯਾਰ ਮਾੜੀ ਜੀ ਕਹਿੰਦਾ ਮੈਨੂੰ ਮੂਵੀ ਬਣਾਓ ਯਾਰ ਮਾੜੀ ਜੀ। ਖੁਸ਼ ਹੈ ਹੁਣ?
ਇਹ ਤਾਂ ਵਧੀਆ ਸੈੱਟ ਸੁੱਟ ਹੋਏ ਬੰਦੇ ਇੱਧਰ ਮਿਲਦੇ ਆ। ਪੂਰੀਆਂ ਗੱਲਾਂ ਬਾਤਾਂ। ਕਿੱਦਾਂ ਮਾਤਾ?